ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਮਾਲਸਰ ਕੋਠੇ ਧਾਲੀਵਾਲ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਸਹਾਇਕ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਇੱਕ ਐਨੀਮਲ ਬਾਈਆਂ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਮਾਲਸਰ ਜੀਟੀਬੀ ਗੜ੍ਹ ਕੋਠੇ ਧਾਲੀਵਾਲ ਜੀ।
ਨਾਮ ਜੀ?
ਸੁਖਦੇਵ ਸਿੰਘ ਜੀ।
ਜ਼ਿਲ੍ਹਾ ਜੀ?
ਮੋਗਾ ਜੀ।
ਤਹਿਸੀਲ ਜੀ?
ਬਾਘਾ ਪੁਰਾਣਾ।
ਠੀਕ ਆ ਜੀ। ਇੱਕ ਐਨੀਮਲ ਆਪਣਾ ਸੇਲ ਆ, ਇਹਦੀ ਕੀ ਡਿਟੇਲ ਆ? ਕਿੰਨਵੇਂ ਸੂਏ ਸੂਣਾ ਜੀ ਮੱਝ ਨੇ?
ਬਾਈ ਦੂਜੇ ਸੂਏ ਸੂਣਾ ਜੀ।
ਠੀਕ ਹੈ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ?
10-12 ਦਿਨ ਦੀ ਕੱਚੀ ਜੀ।
ਤਕਰੀਬਨ 10-12 ਦਿਨ ਲੈ ਜੂਗੀ। ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
10-11 ਕਿਲੋ ਸੀ।
10-11 ਕਿਲੋ ਆਪਾਂ ਚੋਇਆ ਜੀ।
ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਆ। ਬਾਈ ਦੱਸਦਾ ਹੈ ਕਿ ਦੂਜੇ ਸੂਏ ਸੂਣਾ ਜੀ ਝੋਟੀ ਨੇ, ਤਕਰੀਬਨ 10 ਤੋਂ 12 ਦਿਨਾਂ ਦੀ ਡੇਟ ਮੁਤਾਬਕ ਕੱਚੀ ਆ। ਬਾਕੀ ਪਸ਼ੂ 2-4 ਦਿਨ ਉੱਪਰ ਵੀ ਲੈ ਜਾਂਦਾ ਜੀ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ ਝੋਲੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਲਿਆ ਵੀਰ ਵਾਪਸ। ਫੇਸ ਕੁਆਲਿਟੀ ਸੋਹਣੀ ਆ, ਉੱਚੇ ਕੱਦ ਕਾਠ ਦੀ ਤੇ ਹੈਵੀ ਬਾਡੀ weight ਦੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਕੀ ਬਰੀਕ ਚਮੜੀ ਦੀ ਆ। 10-11 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਚੋਇਆ ਹੋਇਆ ਏ। ਐਤਕੀ ਕਿੰਨਾ ਕੁ ਦੇ ਦੂ ਬਾਈ?
12-13 ਲੀਟਰ ਦੇ ਦੇ ਜੀ।
ਠੀਕ ਆ, 12-13 ਲੀਟਰ ਦੁੱਧ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਦਿਖਾ ਦਾਂਗੇ ਜੀ, ਸੋਹਣਾ ਤਿਆਰ ਕਰਦੀ ਆਉਂਦੀ ਹੈ। 10-12 ਦਿਨਾਂ ਤੱਕ ਹਵਾਨਾ ਦੁੱਧ ਨਾਲ ਪੂਰਾ ਭਰ ਲੈਣਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਸੀਲ ਸਾਊ ਪੂਰੀ ਸੀ ਜੀ?
ਹਾਂਜੀ, ਪੂਰੀ ਜੀ।
ਪੂਰੀ ਸੀਲ ਸਾਊ ਆ ਬਾਈ ਕਹਿੰਦਾ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਹੈਵੀ ਬਾਡੀ weight ਦੀ। 12-13 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਝੋਟੀ ਨੂੰ, ਕਿਉਂਕਿ ਬਾਡੀ ਸਟਰਕਚਰ ਬਹੁਤ ਵਧੀਆ ਜੀ। ਕੀ ਮੁੱਲ ਆ ਬਾਈ ਇਹਦਾ?
98,000 ਜੀ।
ਮਾਣ ਤਾਣ ਹੋ ਜਾਊਗਾ ਜੀ?
ਹਾਂਜੀ।
98,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਆ ਜਿਹੜੇ ਸਕਰੀਨ ਤੇ ਤੁਸੀਂ ਡੌਗੀ ਦੇਖ ਰਹੇ ਹੋ, ਇਹ ਬਾਈ ਦੇ ਸੇਲ ਆ ਜੋੜਾ ਡੌਗੀਆਂ ਦਾ। ਇੱਕ ਮੇਲ ਆ ਜੀ, ਇੱਕ ਫੀਮੇਲ ਆ। ਉਮਰ ਬਾਈ 2.5-2.5 ਸਾਲ ਦੱਸਦਾ ਏ। ਮੁੱਲ ਦੋਨਾਂ ਦਾ 14,000 ਰੁਪਈਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ ਜੀ। ਧੰਨਵਾਦ।